ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੇਰਾ ਨਾਮ Mandeep Punia ਹੈ ਤੇ ਅੱਜ ਅਸੀਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਮੌਜੂਦ ਹਾਂ। ਇੱਥੇ ਤੁਸੀਂ ਦੇਖੋ ਜਿਹੜੇ
ਆਹ ਸਾਰਾ ਏਰੀਆ ਪਲੀਜ਼ ਖਾਲੀ ਕੀਤਾ ਜਾਵੇ। ਇੱਕ ਬੁਲਾਰਿਆਂ ਨੂੰ ਬੇਨਤੀ ਆ ਵੀ ਬਰੀਫ ਵਿੱਚ ਆਪਣੀ ਗੱਲ ਰੱਖਣ। ਇਸ ਤੋਂ ਬਾਅਦ ਮੈਂ ਕਹਾਂਗਾ ਸੰਮੀ ਮਹਿਤਾ ਜੀ ਨੂੰ ਆਪਦੀ ਗੱਲ ਰੱਖਣਾ। ਉਸ ਤੋਂ ਬਾਅਦ ਸਰਦਾਰ ਪਰਮਜੀਤ ਸਿੰਘ ਮੰਡ, ਜਗਰਾਜ ਸਿੰਘ ਮਝੈਲ ਤੇ ਜੁਝਾਰ ਸਿੰਘ ਸਟੇਜ ਦੇ ਨੇੜੇ ਆ ਜਾਣ ਪਲੀਜ਼।
ਲਗਾਤਾਰ ਜਿਹੜੇ ਸਟੂਡੈਂਟ ਹੈਗੇ ਆ, ਵੱਡੀ ਗਿਣਤੀ ਦੇ ਵਿੱਚ ਅੱਜ ਪੰਜਾਬ
ਸਭ ਤੋਂ ਪਹਿਲਾਂ ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ
ਇਲੈਕਸ਼ਨ ਨੂੰ ਲੈ ਕੇ ਹੈਗਾ। ਪੰਜਾਬ ਯੂਨੀਵਰਸਿਟੀ ਦੀ ਸੈਂਟਰਲਾਈਜੇਸ਼ਨ ਦੀ ਕੋਸ਼ਿਸ਼ ਸ਼ੁਰੂ ਹੋਈ ਕੇਂਦਰ ਸਰਕਾਰ ਵੱਲੋਂ।
ਇਹ ਮੋਦੀ ਤੇ ਅਮਿਤ ਸ਼ਾਹ ਇਹ ਮਨ ਚੋਂ ਭੁਲੇਖਾ ਕੱਢ ਦੇ ਵੀ ਤੁਸੀਂ ਪੰਜਾਬ 'ਚ ਵਸ ਜਾਓਗੇ। ਮੈਂ ਪੰਜਾਬ ਦੇ ਹਿੰਦੂਆਂ ਨੂੰ ਵੀ ਅਪੀਲ ਕਰਨਾ ਚਾਹੁੰਦਾ,
ਪੰਜਾਬ ਯੂਨੀਵਰਸਿਟੀ ਨੇ ਇੱਕ ਤੁਸੀਂ ਦੇਖ ਸਕਦੇ ਹੋ ਕਿ ਵੱਡਾ
ਕਿ ਜਿਹੜੀ ਸਿੱਖਿਆ ਨਹੀਂ ਨਾ, ਇਹ ਤੁਹਾਡੇ ਬੱਚਿਆਂ ਨੂੰ ਵੀ ਸਸਤੀ ਮਿਲਣੀ ਹੈ, ਉਹਦੀ ਲੜਾਈ ਲੜੀ ਜਾ ਰਹੀ ਹੈ। ਇਹ ਲੜਾਈ ਇਸ ਕਰਕੇ ਨਹੀਂ ਲੜੀ ਜਾ ਰਹੀ।
ਸਾਡੇ ਨਾਲ ਵਿਦਿਆਰਥੀ ਆਗੂ ਹਰਮਨ ਮੌਜੂਦ ਹਨ। ਹਰਮਨ, ਤੁਸੀਂ ਲਗਾਤਾਰ ਇੱਥੇ ਸੰਘਰਸ਼ ਕਰ ਰਹੇ ਹੋ, ਕੀ ਲੱਗ ਰਿਹਾ ਹੈ ਜਿਸ ਹਿਸਾਬ ਨਾਲ ਕੇਂਦਰ ਨੂੰ ਆਪਣੇ ਮੰਗਾਂ ਤੋਂ ਪਿੱਛੇ ਵੀ ਹਟਣਾ ਪਿਆ ਹੈਗਾ, ਇੱਕ ਸਟੈਪ ਬੈਕ ਲਿਆ ਉਹਨਾਂ ਨੇ ਨੋਟੀਫਿਕੇਸ਼ਨ, ਅੱਗੇ ਦਾ ਪੜਾਅ ਕੀ ਹੈ? ਹੁਣ ਸਿਰਫ ਸੈਨੇਟ ਦੇ ਚੋਣਾਂ ਦੀ ਡੇਟ ਅਨਾਉਂਸ ਹੋਣੀ ਰਹਿ ਗਈ ਹੈਗੀ ਹੈ।
ਹਾਂਜੀ, ਮੋਰਚੇ ਦੀ ਇੱਕੋ ਮੰਗ ਸੀਗੀ, ਸੈਨੇਟ ਬਹਾਲ ਕੀਤੀ ਜਾਵੇ ਤੇ ਉਹਦਾ ਸ਼ਡਿਊਲ ਜਾਰੀ ਕੀਤਾ ਜਾਵੇ ਇਲੈਕਸ਼ਨਾਂ ਦਾ। ਤੇ ਉਹ ਹੁਣ ਲਗਭਗ ਜਿਵੇਂ ਆਪਾਂ ਕਹਿਣਾ ਕਿ ਹਾਥੀ ਲੰਘ ਗਿਆ, ਪੂਛ ਰਹਿ ਗਈ। ਉਹਨਾਂ ਸੈਂਟਰ ਸਰਕਾਰ ਨੂੰ ਆਪਦੇ ਪਿਛਲੇ 10-11 ਸਾਲਾਂ ਦੇ ਵਿੱਚ ਦੂਜੀ ਵਾਰੀ ਹੈ ਕਿ ਮੋਦੀ ਸਰਕਾਰ ਨੂੰ ਯੂ ਟਰਨ ਲੈਣਾ ਪਿਆ। ਪਹਿਲਾਂ ਕਿਸਾਨ ਅੰਦੋਲਨ ਵੇਲੇ, ਦੂਜਾ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਦੇ ਮਾਮਲੇ ਦੇ ਵਿੱਚ, ਤੇ ਇੱਕ ਹਫ਼ਤੇ ਦੇ ਵਿੱਚ ਹੀ ਜਿਹੜਾ ਵਿਦਿਆਰਥੀਆਂ ਦਾ ਉਭਾਰ ਆ ਜਾਂ ਪੰਜਾਬ ਤੇ ਹਰਿਆਣੇ ਦੇ ਲੋਕਾਂ ਦਾ ਜਿਹੜਾ ਰਿਸਪਾਂਸ ਦਿੱਤਾ ਇਹਨੂੰ, ਖਾਸ ਕਰ ਪੰਜਾਬ ਦੇ ਲੋਕ ਵਿੱਚੋਂ ਜਿਹੜੀ ਆਵਾਜ਼ ਉੱਠੀ ਪੰਜਾਬ ਦੇ ਮੰਗਾਂ ਨੂੰ ਲੈ ਕੇ, ਬਾਕੀ ਸਿਆਸੀ ਮੁੱਦਿਆਂ ਨੂੰ ਲੈ ਕੇ ਵੀ ਜਿਹੜੀ ਚੇਤਨਾ ਜਾ ਰਹੀ ਸੀ ਨੌਜਵਾਨੀ ਦੇ ਵਿੱਚ, ਉਹਦੇ ਤੋਂ ਘਬਰਾ ਕੇ ਇਹਨਾਂ ਨੇ ਹਫ਼ਤੇ ਦੇ ਵਿੱਚ ਵਿੱਚ ਹੀ ਆਪਦੇ ਜਿਹੜੇ ਕਹਿੰਦੇ ਸੀਗੇ ਕਿ ਇਹਨਾਂ ਨੂੰ ਕੋਈ ਝੁਕਾ ਨਹੀਂ ਸਕਦਾ, ਅੱਜ ਵਿਦਿਆਰਥੀਆਂ ਤੇ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਦੂਜੀ ਵਾਰ ਝੁਕਾ ਲਿਆ।
ਅੱਛਾ, ਜਿਹੜਾ ਇਹ ਪੂਰੇ ਪੰਜਾਬ ਯੂਨੀਵਰਸਿਟੀ ਨੂੰ ਖੋਹਣ ਦਾ ਸੈਂਟਰ ਨੇ ਇੱਕ ਪ੍ਰੋਗਰਾਮ ਰਚ ਲਿਆ ਸੀ, ਇਹ ਪੂਰਾ ਉਹਨਾਂ ਨੇ ਸਿਰਜ ਲਿਆ ਸੀ ਸਾਰਾ ਸਿਸਟਮ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਚਾਹ ਰਹੇ ਸੀਗੇ? ਗੱਲ ਤਾਂ ਇੱਥੋਂ ਤੱਕ ਗਈ ਕਿ ਚੰਡੀਗੜ੍ਹ ਨੂੰ ਵੀ ਉਹ ਖੋਹ ਲੈਣਗੇ। ਕੀ ਸਾਰਾ ਇਹ ਮਾਜਰਾ ਤੁਹਾਨੂੰ ਤੁਸੀਂ ਦੇਖਦੇ ਹੋ? ਸਰਕਾਰ ਵੱਲੋਂ ਜਿਹੜੇ ਅਟੈਂਪਟ ਕੀਤਾ ਗਿਆ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹਨਾਂ ਦਾ ਇਹ ਅਟੈਂਪਟ ਪਿਛਲੇ ਲੰਮੇ ਟਾਈਮ ਤੋਂ ਚੱਲ ਰਿਹਾ ਹੈਗਾ। ਖਾਸ ਕਰ 2018-19 ਤੋਂ ਇਹ ਸੈਨੇਟ ਦੇ ਵਿੱਚ ਗਵਰਨੈਂਸ ਰਿਫਾਰਮ ਦੇ ਨਾਂ ਦੇ ਉੱਤੇ ਕਮੇਟੀਆਂ ਬਣਨੀਆਂ ਸ਼ੁਰੂ ਹੋ ਗਈਆਂ।
ਕਰੋਨਾ ਤੋਂ ਬਾਅਦ ਇਹਨਾਂ ਨੇ 1.5 ਸਾਲ ਇਲੈਕਸ਼ਨ ਨਹੀਂ ਕਰਾਏ ਸੈਨੇਟ ਦੇ। ਉਹ ਤੋਂ ਬਾਅਦ 21 ਦੇ ਵਿੱਚ ਵੀ ਇਹਨਾਂ ਨੇ ਸੈਨੇਟ ਦੇ ਇਲੈਕਸ਼ਨ ਧਰਨੇ ਤੋਂ ਬਾਅਦ, ਪ੍ਰੋਟੈਸਟ ਤੋਂ ਬਾਅਦ ਪ੍ਰੈਸ਼ਰ ਜਾ ਕੇ ਕਰਾਉਣੇ ਪਏ। ਉਦੋਂ ਵੀ ਇਹ 1.5 ਸਾਲ ਟੈਨਿਓਰ ਸੈਨੇਟ ਦਾ ਖਾ ਗਏ। 2024 ਦੇ ਵਿੱਚ ਹੀ ਟੈਨਿਓਰ ਦੁਬਾਰਾ ਖਤਮ ਕਰਤਾ ਸੈਨੇਟ ਦਾ। ਉਹ ਕਮੇਟੀ ਦੇ ਵਿੱਚ ਹੀ ਇਹ ਸਿਫਾਰਸ਼ਾਂ ਸੀ, ਕਿਉਂਕਿ ਬੀਜੇਪੀ ਆਰਐਸਐਸ ਦਾ ਜਿਹੜਾ ਐਜੂਕੇਸ਼ਨ ਨੂੰ ਲੈ ਕੇ ਏਜੰਡਾ ਗਾ, ਉਹਦੇ 'ਚ ਸਿਲੇਬਸ ਦਾ ਐਂਗਲ ਵੀ ਆ, ਅਪਾਇੰਟਮੈਂਟਾਂ ਦਾ ਮਸਲਾ ਵੀ ਉਹਦੇ ਵਿੱਚ, ਕਿਉਂਕਿ ਪੰਜਾਬ ਯੂਨੀਵਰਸਿਟੀ ਸਿਰਫ ਕੈਂਪਸ ਨਹੀਂ ਹੈਗਾ, ਇਹਦੇ ਨਾਲ ਪੰਜਾਬ ਦੇ 200 ਕਾਲਜ ਨੇ। ਤਾਂ ਪੰਜਾਬ ਦੇ ਅੰਦਰ ਆ ਜਿਹੜਾ ਐਜੂਕੇਸ਼ਨ ਦੇ ਜ਼ਰੀਏ ਉਹਨਾਂ ਦੇ ਵਿਚਾਰਧਾਰਕ ਏਜੰਡਾ ਪੁਸ਼ ਕਰਨਾ ਤੇ ਅਪਾਇੰਟਮੈਂਟਾਂ ਦੇ ਜ਼ਰੀਏ ਜਿਹੜਾ ਫੈਕਲਟੀ ਦੇ ਵਿੱਚੋਂ ਸਾਰੇ ਲੋਕਾਂ ਨੂੰ ਆਪਦੇ ਨਾਲ ਲਾਉਣਾ, ਆਪਦਾ ਵਿਚਾਰਧਾਰਕ ਪ੍ਰਭਾਵ ਵੀ ਤੇ ਆਪਦਾ ਸਿਆਸੀ ਪ੍ਰਭਾਵ ਵੀ ਪੰਜਾਬ ਦੇ ਵਿੱਚ ਅੱਗੇ ਵਧਾਉਣਾ, ਉਹਦੀ ਖਾਤਰ ਇਹ ਯੂਨੀਵਰਸਿਟੀ ਨੂੰ ਇੱਕ ਆਪਦੇ ਸਟ੍ਰੈਟੇਜਿਕ ਪੁਆਇੰਟ ਦੇ ਤੌਰ ਤੇ ਵਰਤਣਾ ਚਾਹੁੰਦੇ ਨੇ ਤੇ ਉਹਦੀ ਖਾਤਰ ਇਹ ਸੈਨੇਟ ਨੂੰ ਭੰਗ ਕਰਨਾ ਚਾਹੁੰਦੇ ਨੇ। ਸੈਨੇਟ ਦਾ ਕੰਟਰੋਲ ਪੂਰੀ ਤਰ੍ਹਾਂ ਵਾਈਸ ਚਾਂਸਲਰ, ਨਵੀਂ ਜੋ ਇਹਨਾਂ ਨੇ ਪ੍ਰਪੋਜ਼ਲ ਦਿੱਤਾ ਸੀ ਉਹਦੇ 'ਚ ਸਿੰਡੀਕੇਟ ਵੀ ਨੋਮੀਨੇਟਡ ਕਰਤੀ। ਪਹਿਲਾਂ ਸੈਨੇਟ ਦੇ ਵਿੱਚੋਂ ਸਿੰਡੀਕੇਟ ਬਣਦੀ ਆ, ਤਾਂ ਮਤਲਬ ਡੈਮੋਕ੍ਰੈਟਿਕ ਐਸਪੈਕਟ ਪੂਰੀ ਤਰ੍ਹਾਂ ਖਤਮ ਕਰਕੇ ਪੂਰੀ ਪਾਵਰ ਵਾਈਸ ਚਾਂਸਲਰ ਨੂੰ ਦੇਤੀ। ਤਾਂ ਉਹਦੇ ਨਾਲ ਚੰਮ ਦੀਆਂ, ਜਿਹਨੂੰ ਕਹਿੰਦੇ ਕਿ ਚੰਮ ਦੀਆਂ ਚਲਾਉਣਾ ਚਾਹੁੰਦੇ ਸੀ ਕੈਂਪਸ ਤੇ 200 ਕਾਲਜਾਂ ਦੇ ਵਿੱਚ। ਤੇ ਉਹ ਜਿਹੜੇ ਇਹਨਾਂ ਦੇ ਮਨਸੂਬੇ ਨੇ, ਉਹ ਇਹਨਾਂ ਦਾ ਜਿਹੜਾ ਐਜੂਕੇਸ਼ਨ ਨੂੰ ਲੈ ਕੇ ਆ ਕੇ ਐਨਈਪੀ ਦੇ ਅੰਦਰ ਵੀ ਕਿ ਕਾਲਜਾਂ ਨੂੰ ਬਿਲਕੁਲ ਆਟੋਨੋਮਸ ਦੇ ਨਾਂ ਤੇ ਯੂਨੀਵਰਸਿਟੀਆਂ ਕਾਲਜਾਂ ਨੂੰ ਫੰਡ ਤੋਂ ਵੀ ਪਿੱਛੇ ਹਟਣਾ ਤੇ ਆਪਦਾ ਜਿਹੜਾ ਹਿੰਦੂਤਵ ਦਾ ਏਜੰਡਾ ਗਾ ਐਜੂਕੇਸ਼ਨ ਦੇ ਵਿੱਚ ਉਹ ਵੀ ਪੁਸ਼ ਕਰਨਾ, ਇਹ ਸਾਰੀ ਇਹਨਾਂ ਦੀ ਕੋਸ਼ਿਸ਼ ਆ ਤੇ ਉਹਦੇ ਉਲਟ ਅੱਜ ਲੋਕ ਖੜੇ ਹੋਏ ਨੇ।
ਜੀ, ਤੇ ਪੰਜਾਬ ਦੇ ਜਿਹੜੇ ਲੋਕ, ਜਿਹੜਾ ਰਿਸਪੌਂਸ ਪੰਜਾਬ ਦੇ ਲੋਕਾਂ ਤੋਂ ਮਿਲਿਆ ਹੈਗਾ, ਤੁਸੀਂ ਇਹਨੂੰ ਕਿਵੇਂ ਦੇਖਦੇ ਹੈਗੇ ਹੋ? ਮਤਲਬ 95% ਤਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਸਰਕਾਰ ਹੈ ਉਹ ਝੁਕ ਚੁੱਕੀ ਹੈਗੀ ਆ Punjabi ਅੱਗੇ। ਤੁਸੀਂ ਜਿਹੜਾ ਇਹ ਰਿਸਪੌਂਸ ਮਿਲਿਆ ਫਿਰ ਵੀ, ਮਤਲਬ ਇੰਨੇ ਵੱਡੇ ਇਕੱਠ ਦੇਖਣ ਨੂੰ ਮਿਲਿਆ। ਕੱਲ ਚੰਡੀਗੜ੍ਹ ਪੁਲਿਸ ਵੀ ਰੋਕਾਂ ਲਾ ਰਹੀਆਂ ਸੀ, ਅੱਜ ਸਵੇਰੇ ਵੀ ਆਪਾਂ ਦੇਖਿਆ ਵਿਦਿਆਰਥੀਆਂ ਨੂੰ ਵੀ ਯੂਨੀਵਰਸਿਟੀ ਚ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ ਸੀ। ਜਿਹੜੇ ਪੰਜਾਬ ਪੁਲਿਸ ਹੈਗੀ ਆ, ਉਹਨੇ ਵੀ ਨਾਕੇਬੰਦੀ ਕੀਤੀ ਹੋਈ ਸੀ। ਤੁਸੀਂ ਕਿਵੇਂ ਦੇਖਦੇ ਹੋ ਸਾਰੇ?
ਇਹ ਜਿਹੜਾ ਪੰਜਾਬ ਤੇ ਸੈਂਟਰ ਦੀ ਸਟਰਗਲ ਆ ਪਿਛਲੇ 50, ਮਤਲਬ ਸਾਡੀ ਪੀੜ੍ਹੀ ਤੋਂ ਵੀ ਪਿਛਲੀ ਪੀੜ੍ਹੀ, ਉਦੋਂ ਪਹਿਲੀ ਪੀੜ੍ਹੀ Punjabi ਸੂਬੇ ਤੋਂ ਲੈ ਕੇ ਜਿਹੜਾ ਮਤਲਬ ਵੰਡ ਤੋਂ ਲੈ ਕੇ ਜਿਹੜੀਆਂ ਪੰਜਾਬ ਦੇ ਮੰਗਾਂ, ਜਿਹੜੀਆਂ ਪੰਜਾਬ ਐਸਪੀਰੇਸ਼ਨ ਨਾਲ Punjabi ਵੰਡ ਤੋਂ ਬਾਅਦ ਜਾਂ ਸਿੱਖ ਖਾਸ ਤੌਰ ਦੇ ਉੱਤੇ ਇਸ ਖਿੱਤੇ ਦੇ ਵਿੱਚ ਜੋ ਆਪਦੇ ਹੱਕ ਮੰਗਦੇ ਸੀ, ਉਹਨੂੰ ਸੈਂਟਰ ਨੇ ਨਹਿਰੂ ਸਰਕਾਰ ਤੋਂ ਲੈ ਕੇ ਦਰਕਨਾਰ ਕੀਤਾ ਗਾ ਤੇ ਧੱਕਾ ਕੀਤਾ। ਉਹਦੇ ਦਾ ਹੀ ਸਿੱਟਾ ਗਾ ਕਿ ਪੰਜਾਬ ਇੰਨੇ ਅੰਦੋਲਨਾਂ ਤੋਂ ਬਾਅਦ, ਅਕਾਲੀਆਂ ਦੇ ਮੋਰਚਿਆਂ ਤੋਂ ਬਾਅਦ ਜੇ ਦਿੱਤਾ ਵੀ ਤਾਂ 66 ਦੇ ਐਕਟ ਰਾਹੀਂ, ਨਾ ਰਾਜਧਾਨੀ ਦਿੱਤੀ, ਪੰਜਾਬ ਯੂਨੀਵਰਸਿਟੀ ਵੀ ਇੰਟਰਸਟੇਟ ਬਾਡੀ ਬਣਾ ਲਈ, ਬੀਬੀਐਮਬੀ ਦਾ ਕੰਟਰੋਲ ਵੀ ਰੱਖ ਲਿਆ। ਉਹ ਸਾਰੇ ਧੱਕਿਆਂ ਤੋਂ ਬਾਅਦ ਅਨੰਦਪੁਰ ਦਾ ਮਤਾ ਆਉਂਦਾ, ਫਿਰ ਐਡੀ ਖਾੜਕੂ ਸੰਘਰਸ਼ ਵੀ ਹੁੰਦਾਗਾ, ਐਨਕਾਊਂਟਰ ਵੀ ਹੁੰਦੇ ਨੇ, ਸਾਰਾ ਕੁਝ ਪੰਜਾਬ ਨੇ ਦੇਖਿਆ। ਉਹ ਤਾਂ ਪੰਜਾਬ ਦੀ ਸਬਕੌਂਸ਼ੀਅਸ ਮਾਈਂਡ ਦੇ ਵਿੱਚ, ਪੰਜਾਬ ਦੀ ਇੱਕ ਸਾਈਕੋਲੋਜੀਕਲ ਮੇਕਅਪ ਦੇ ਵਿੱਚ ਉਹ ਜਿਹੜੇ ਧੱਕੇ ਨੇ ਉਹ ਪਏ ਨੇ, ਉਹ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲ ਰਹੇ ਨੇ। ਅੱਜ ਜਿਹੜਾ ਨਵੀਂ ਪੀੜ੍ਹੀ ਆ, ਉਹ ਧੱਕਿਆਂ ਨੂੰ ਮੋਦੀ ਸਰਕਾਰ ਮੌਕੇ ਦੀ ਪਿਛਲੇ 2014 ਤੋਂ ਉਹ ਧੱਕਿਆਂ ਨੂੰ ਬਰਕਰਾਰ ਕਰ ਰਹੀ ਆ। ਉਹਨਾਂ ਤੇ ਮੱਲਮ ਲਾਉਣ ਦੀ ਥਾਂ ਤੇ, ਹੱਕ ਦੇਣ ਦੀ ਥਾਂ ਦੇ ਉੱਤੇ ਉਲਟਾ ਲਗਾਤਾਰ ਬੀਬੀਐਮਬੀ ਦਾ ਕੰਟਰੋਲ ਲੈ ਲਿਆ, ਬੀਐਸਐਫ 50 ਕਿਲੋਮੀਟਰ ਹੋਰ ਅੱਗੇ ਕਰਤੀ, ਤੇ ਕਿਸਾਨ ਅੰਦੋਲਨ ਵੇਲੇ ਜੋ MSP ਸੀ, ਉਹ ਵੀ ਖੋਹਣ ਨੂੰ ਫਿਰਦੇ ਸੀ। ਤਾਂ ਉਹਦੇ ਨਾਲ ਜਿਹੜੀ ਨਵੀਂ ਯੂਥ ਆ, ਉਹਦੇ ਅੰਦਰ ਜਿਹੜਾ ਚੇਤਨਾ ਗਈ, ਅੰਡਰ ਕਰੰਟ ਹੈ ਕਿ ਜਿਹੜਾ ਸਾਡੇ ਨੂੰ ਇੱਥੇ ਸਾਹ ਲੈਣ ਨੂੰ ਥਾਂ ਵੀ ਨਹੀਂ ਛੱਡ ਰਹੇ, ਜਿਹੜਾ ਪੂਰਾ ਕੇਂਦਰੀਕਰਨ ਦੇ ਨਾਂ ਤੇ ਹਿੰਦੂ ਰਾਸ਼ਟਰ ਵਾਲੇ ਜਿਹੜਾ ਇਹਨਾਂ ਦਾ ਏਜੰਡਾ ਹੈਗਾ ਕਿ ਸਭ ਨੂੰ ਇੱਕ ਰੱਸੇ ਲਪੇਟਣਾ, ਉਹਦੇ ਉਲਟ ਬੇਚੈਨੀ ਹੈ ਇੱਕ ਪੰਜਾਬ 'ਚ ਲਗਾਤਾਰ। ਉਹ ਬੇਚੈਨੀ ਦਾ ਪ੍ਰਗਟਾਵਾ ਉਹਨੂੰ ਬਾਰ-ਬਾਰ ਮਿਲੂ ਆਪਾਂ ਨੂੰ, ਉਹ ਕਿਸਾਨ ਅੰਦੋਲਨ ਦੇ ਵਿੱਚ ਵੀ ਮਿਲਦਾਗਾ, ਉਹ ਜਿਹੜੇ ਪੰਜਾਬ ਦੇ ਵਿੱਚ ਬਾਰ-ਬਾਰ ਜਿਹੜੇ ਉਭਾਰ ਹੁੰਦੇ ਨੇ, ਇਕੱਠ ਹੁੰਦੇ ਨੇ, ਉਹਨਾਂ ਦੇ ਵਿੱਚ ਮਿਲਦਾ। ਤਾਂ ਇਹ ਜਦੋਂ ਯੂਨੀਵਰਸਿਟੀ ਖੋਹੀ, ਉਹ ਵੀ 1 ਨਵੰਬਰ ਨੂੰ ਜਦੋਂ ਉਹਨਾਂ ਨੇ ਨੋਟੀਫਿਕੇਸ਼ਨ ਦਿੱਤਾ, ਜਿੱਦਣ ਪੰਜਾਬ Punjabi ਸੂਬਾ ਬਣਿਆ, ਉਸ ਦਿਨ ਇਹ ਹੈ ਕਿ Punjabi ਸੂਬੇ ਵਾਲੇ ਦਿਨ ਤੁਹਾਨੂੰ 1 ਨਵੰਬਰ ਨੂੰ ਤੋਹਫਾ ਦਿੱਤਾ, ਇੱਕ ਹੋਰ ਧੱਕਾ। ਜਿਹੜਾ ਇਹ ਮੈਸੇਜ ਗਿਆ, ਉਹਨੇ ਮਤਲਬ ਪੰਜਾਬ ਦੀ ਜਨਤਾ ਨੂੰ ਅੰਦਰ ਤੱਕ ਝੰਜੋੜਤਾ ਕਿ ਸਾਡਾ ਇੱਥੇ ਰਹਿ ਕੀ ਗਿਆ। ਤਾਂ ਉਹਦਾ ਰਿਸਪੌਂਸ ਆ ਸਾਰਾ। ਤੇ ਪੰਜਾਬ ਦੇ ਅੰਦਰ ਜਿਹੜਾ ਅੰਡਰ ਕਰੰਟ ਆ ਕਿ ਆਪਦੇ ਹੱਕਾਂ ਦੇ ਪ੍ਰਤੀ ਜਿਹੜੀ ਚੇਤਨਾ ਗੀ ਲਗਾਤਾਰ ਨਵੀਂ ਪੀੜ੍ਹੀ 'ਚ ਵੱਧ ਰਹੀ ਆ, ਤੇ ਉਹਦਾ ਨਤੀਜਾ ਹੈਗਾ ਕਿ ਅੱਜ ਐਡੇ ਵੱਡੇ ਪੱਧਰ ਤੇ ਰਿਸਪੌਂਸ ਜਿਹੜਾ ਇਸ ਮੋਰਚੇ ਨੂੰ ਮਿਲਿਆ।
ਜੀ, ਸ਼ੁਕਰੀਆ ਹਰਮਨ। ਤੇ ਮੈਂ ਚਾਹਾਂਗਾ ਕਿ ਇਹ ਜਿਹੜਾ ਪਿੱਛੋਂ ਲੋਕ ਹੁਣ ਆ ਰਹੇ ਆ, ਵੱਡੀ ਗਿਣਤੀ ਤੋਂ ਜਿਹੜੇ ਲੋਕ ਹੈਗੇ ਆ ਉਹ ਇੱਥੇ ਪਹੁੰਚ ਰਹੇ ਨੇ। ਤੁਹਾਨੂੰ ਖਾਲਸਾਈ ਝੰਡੇ ਵੀ ਦਿਖਣਗੇ, ਨਿਸ਼ਾਨ ਸਾਹਿਬ ਦੇ ਝੰਡੇ ਦਿਖਣਗੇ, ਤੁਹਾਨੂੰ ਕਿਸਾਨ ਯੂਨੀਅਨਾਂ ਦੇ ਝੰਡੇ ਦਿਖਣਗੇ, ਮੁਲਾਜ਼ਮਾਂ ਦੇ ਝੰਡੇ ਦਿਖਣਗੇ, ਸਟੂਡੈਂਟਾਂ ਦੇ ਝੰਡੇ ਦਿਖਣਗੇ। ਤਾਂ ਲਗਾਤਾਰ ਜਿਹੜੇ ਅੱਡ ਅੱਡ ਸੈਕਸ਼ਨ ਹੈਗੇ ਆ ਪੰਜਾਬ ਦੇ, ਉਹ ਇੱਥੇ ਪਹੁੰਚੇ ਹਨ ਤੇ ਕਰਮਚਾਰੀ ਤੋਂ ਲੈ ਕੇ ਕਿਸਾਨ, ਮਜ਼ਦੂਰ, ਪੰਥਕ ਜਥੇਬੰਦੀਆਂ ਸਾਰੇ ਪਹੁੰਚੇ ਹੋਏ ਹੈਗੇ ਆ ਤੇ ਲਗਾਤਾਰ ਤੁਹਾਨੂੰ ਇਹ ਜਿਹੜਾ ਰਿਸਪੌਂਸ ਹੈ ਇਹ ਦੇਖਣ ਨੂੰ ਮਿਲ ਰਿਹਾ ਹੈਗਾ। ਲੰਗਰ ਸੇਵਾ ਚੱਲ ਰਹੀ ਹੈ। ਤਾਂ ਜਿਹੜਾ ਇੱਕ ਆਪਾਂ ਕਹਿੰਦੇ ਕਿ ਸਿੱਖੀ 'ਚ ਖਾਸ ਜਿਹੜੀ ਸੇਵਾ ਆਪਾਂ ਨੂੰ ਉਦੋਂ ਕੋਈ ਮੌਕਾ ਲੱਗਦਾ ਹੈਗਾ, ਉਦੋਂ ਜਿਹੜੇ ਅੰਦੋਲਨਕਾਰੀ ਹੁੰਦੇ ਆ, ਲੜਨ ਵਾਲੇ ਹੁੰਦੇ ਆ, ਉਹਨਾਂ ਨੂੰ ਵੀ ਪ੍ਰਸਾਦਾ ਦਿੰਦੇ ਨੇ। ਜਿਹੜੀ ਪੁਲਿਸ ਜਿਹੜੇ ਕੁਝ ਟਾਈਮ ਪਹਿਲਾਂ ਧੱਕੇ ਕਰ ਰਹੀ ਸੀ, ਉਹ ਵੀ ਇਹ ਗੁਰੂ ਦੇ ਲੰਗਰ 'ਚ ਆ ਕੇ ਲੰਗਰ ਛਕ ਰਹੀ ਹੁੰਦੀ ਹੈ। ਤੇ ਇਹ ਇੱਕ ਭਾਈ ਕਨ੍ਹਈਏ ਵਾਲੀ ਜਿਹੜੀ ਨੀਤੀ ਹੈ, ਉਹ ਹਮੇਸ਼ਾ ਸਿੱਖਾਂ ਦੇ ਵਿੱਚ ਰਹੀ ਹੈ। ਉਹਦਾ ਵੀ ਨਜ਼ਾਰਾ ਆਪਾਂ, ਉਹ ਵੀ ਸਿੱਖੀ ਸਪਿਰਿਟ ਦੀ ਹੈ ਇੱਥੇ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ। ਅਸੀਂ ਪੱਤਰਕਾਰ ਵੀ ਇਹਨਾਂ ਲੰਗਰ, ਬਾਬੇ ਦੇ ਲੰਗਰ ਤੇ ਹੀ ਪ੍ਰਸਾਦਾ ਛਕ ਰਹੇ ਹੁੰਦੇ ਆ। ਤੇ ਇਹ ਪੂਰਾ ਜਿਹੜਾ ਤੁਸੀਂ ਦੇਖ ਬਣਿਆ ਹੋਇਆ ਹੈਗਾ, ਸਾਡੇ ਨਾਲ ਪੱਤਰਕਾਰ ਵਿਕਰਮ ਮੌਜੂਦ ਹੈ ਨਾ, ਇਹ ਵੀ ਪ੍ਰਸਾਦਾ ਛਕ ਰਹੇ ਨੇ।
ਛਕੋਗੇ ਪ੍ਰਸ਼ਾਦਾ? ਛਕੋਗੇ ਪ੍ਰਸ਼ਾਦਾ?
ਸਰ, ਇਹ ਜਿਹੜੀ ਸਿੱਖੀ ਸਪਿਰਿਟ ਦੇਖਣ ਨੂੰ ਮਿਲ ਰਹੀ ਹੈ ਆਪਾਂ ਨੂੰ, ਇਹ
ਕਮਾਲ ਦੀ ਗੱਲ ਹੈ ਮਨਦੀਪ ਜੀ। ਦੇਖੋ, ਤੁਸੀਂ ਬਹੁਤ ਸੀਨੀਅਰ ਜਰਨਲਿਸਟ ਹੋ, ਤੁਸੀਂ ਕਿਸਾਨ ਅੰਦੋਲਨ ਵੀ ਕਵਰ ਕੀਤਾ। ਉਹ ਕਿਸਾਨ ਅੰਦੋਲਨ ਵੀ ਮੈਨੂੰ ਲੱਗਦਾ ਇਸੇ ਲੰਗਰ ਦੀ ਬਦੌਲਤ ਜਿੱਤਿਆ ਗਿਆ। ਜੇ ਕਹੋਗੇ ਜੇ ਭੁੱਖੇ ਤੋਂ ਤਾਂ ਬੀਨ ਵੀ ਨਹੀਂ ਵੱਜਦੀ, ਭੁੱਖੇ ਤੋਂ ਭਜਨ ਵੀ ਨਹੀਂ ਹੁੰਦਾ। ਤੇ ਸਾਰੇ ਰਜਾ ਦੇਣੇ ਇਹਨਾਂ ਨੇ ਇੱਥੇ ਲਿਆ ਕੇ ਤੇ ਫਿਰ ਵਾਪਸ ਕਰਨ ਜਾਣਾ, ਉਹ ਕਹਿੰਦੇ ਬੈਠੇ ਰਹੋ ਇੱਥੇ ਟਿਕ ਕੇ। ਖੈਰ, ਗੱਲ ਇਹ ਹੈ ਕਿ ਗੁਰੂ ਨਾਨਕ ਸਾਹਿਬ ਦਾ ਜਿਹੜਾ ਫਲਸਫਾ, ਉਸੇ ਤੇ ਸਿੱਖੀ ਚੱਲਦੀ ਹੈ ਔਰ ਮੈਨੂੰ ਲੱਗਦਾ ਕਿ ਲੰਗਰ ਬਹੁਤ ਇੱਕ ਸਟਰੋਂਗ ਉਹ ਚੀਜ਼ ਆ ਕਿ ਕਿਸੇ ਵੀ ਅੰਦੋਲਨ ਨੂੰ ਜਿੱਤਣਾ ਤੁਸੀਂ, ਔਰ ਇਹ ਕਿਸਾਨ ਅੰਦੋਲਨ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਵੀ ਜਿੱਥੇ ਧਰਨੇ ਲੱਗਦੇ ਆ, ਉੱਥੇ ਚੀਜ਼ਾਂ ਸਾਨੂੰ ਆਮ ਤੌਰ ਤੇ ਦੇਖਣ ਨੂੰ ਮਿਲ ਜਾਂਦੀਆਂ। ਚੰਡੀਗੜ੍ਹ ਯੂਨੀਵਰਸਿਟੀ 'ਚ ਵੀ ਸਾਨੂੰ ਇੱਥੇ ਪੰਜਾਬ ਯੂਨੀਵਰਸਿਟੀ 'ਚ ਵੀ ਇਹ ਚੀਜ਼ ਦੇਖਣ ਨੂੰ ਮਿਲੀ ਹੈ। ਮੈਨੂੰ ਲੱਗਦਾ ਕਿ ਇੱਕ ਚੜ੍ਹਦੀ ਕਲਾ ਦਾ ਸੁਨੇਹਾ ਵੀ ਹੈ ਕਿ ਭਾਈ ਤਕੜੇ ਰਹੋਗੇ ਤਾਂ ਡਟੇ ਰਹੋਗੇ।
ਬਿਲਕੁਲ ਬਿਲਕੁਲ, ਇਹ ਭੋਜਨ ਤੋਂ ਵੱਧ ਕੇ ਇੱਕ ਚੜ੍ਹਦੀ ਕਲਾ ਦਾ ਸੁਨੇਹਾ ਵੀ ਹੈ। ਤੇ ਲਗਾਤਾਰ ਇੱਥੇ ਜਿਹੜੇ ਲੋਕ ਹੈਗੇ ਆ ਅੱਡ ਅੱਡ ਥਾਵਾਂ ਤੋਂ ਪਹੁੰਚ ਇਹ ਪਿੱਛੇ ਪੰਜਾਬ ਯੂਨੀਵਰਸਿਟੀ ਹੋਸਟਲ ਹੈਗੇ ਆ, ਉਹ ਹੋਸਟਲਾਂ ਦੇ ਵਿੱਚ ਵੀ ਜਿਹੜੇ ਵਿਦਿਆਰਥੀ ਹੋਸਟਲਾਂ 'ਚ ਰਹਿਣ ਵਾਲੇ ਵੀ ਉੱਥੇ ਖੜੇ ਹੋ ਕੇ ਨਜ਼ਾਰਾ ਲੈ ਰਹੇ ਨੇ। ਜਿਹੜੀ ਸੜਕਾਂ ਤੁਸੀਂ ਦੇਖੋਗੇ ਪੰਜਾਬ ਯੂਨੀਵਰਸਿਟੀ ਦੀਆਂ, ਅੱਜ ਦੇ ਟਾਈਮ ਸਾਰੀਆਂ ਭਰੀਆਂ ਹੋਈਆਂ ਨੇ। ਤਕਰੀਬਨ 10,000 ਦਾ ਇਕੱਠ ਇੱਥੇ ਪੰਜਾਬੀਆਂ ਨੇ ਕੀਤਾ ਹੋਇਆ, 10,000 ਲੋਕ ਇੱਥੇ ਪਹੁੰਚੇ ਹੈਗੇ ਆ। ਤੇ ਇਹ ਸੈਂਟਰਲ ਸੜਕ ਹੈ, ਟੀ ਪੁਆਇੰਟ ਹੈ। ਹੁਣ ਵੀ ਜੇ ਤੁਸੀਂ ਉੱਧਰ ਨਜ਼ਰ ਦੌੜਾਉਂਗੇ ਤਾਂ ਲਗਾਤਾਰ ਲੋਕਾਂ ਦੇ ਜਿਹੜੇ ਕਾਫਲੇ ਹੈਗੇ, ਲੋਕ ਜਿਹੜੇ ਹੈਗੇ ਆ, ਉਹ ਗੇਟ ਨੰਬਰ 1 ਤੋਂ ਆ ਰਹੇ ਹੈਗੇ ਆ। ਤੇ ਜੇ ਇੱਧਰ ਨਜ਼ਰ ਦੌੜਾਉਂਗੇ, ਜਿੱਧਰ ਪੂਰਾ ਮੋਰਚਾ ਚੱਲ ਰਿਹਾ ਹੈਗਾ, ਉੱਧਰ ਆਖਰ ਤੱਕ ਤਕਰੀਬਨ ਜੇ ਆਪਾਂ ਕਰੀਏ 400 ਮੀਟਰ ਲੰਬਾ ਇਹ ਪੂਰੀ ਸੜਕ ਹੈ, ਸਾਰੀ ਦੀ ਸਾਰੀ ਭਰੀ ਹੋਈ ਹੈ ਲੋਕਾਂ ਤੋਂ ਤੇ ਲੋਕ ਇੱਥੇ ਲਗਾਤਾਰ ਮੋਰਚੇ ਤੇ ਖੜੇ ਹੋਏ ਆ। ਪੰਜਾਬ ਯੂਨੀਵਰਸਿਟੀ, ਜੇ ਮੈਂ ਆਖਰੀ ਕਮੈਂਟ ਕਰਨਾ ਹੋਵੇ ਤਾਂ ਇਹ ਲੱਗਦਾ ਗਾ ਕਿ ਪੰਜਾਬੀਆਂ ਨੇ ਪੰਜਾਬ ਯੂਨੀਵਰਸਿਟੀ ਨੂੰ ਬਚਾ ਲਿਆ ਹੈ। ਇਹ ਜਿਹੜਾ ਅੱਜ ਜਿਹੜਾ ਇਹ ਇਕੱਠ ਹੋਇਆਗਾ, ਇਹਨੂੰ ਤੁਸੀਂ ਕਹਿ ਸਕਦੇ ਹੋ ਕਿ ਵਿਕਟਰੀ ਮਾਰਚ ਵੀ ਕਹਿ ਸਕਦੇ ਹੋ, ਕਿਉਂਕਿ 95% ਸਾਰਾ ਕੁਝ ਹੋ ਚੁੱਕਿਆ ਹੈਗਾ। ਕੇਂਦਰ ਨੇ ਵਾਪਸ ਵੀ ਲੈ ਲਏ ਹੈਗੇ ਆ ਜਿਹੜੇ ਸੈਨੇਟ ਨੂੰ ਭੰਗ ਕਰਨ ਦਾ ਮੁੱਦਾ ਸੀ। ਸਾਡੇ ਨਾਲ ਸੀਨੀਅਰ ਪੱਤਰਕਾਰ ਹਮੀਰ ਸਿੰਘ ਮੌਜੂਦ ਹਨ। ਸਰ, ਇਹ ਜਿਹੜਾ ਪੂਰਾ ਅੰਦੋਲਨ ਚੱਲ ਰਿਹਾ ਹੈਗਾ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦਾ, ਨਹੀਂ ਤੁਸੀਂ ਕਿਵੇਂ ਦੇਖਦੇ ਹੋ? ਤੇ ਅੱਜ ਇੰਨਾ ਇਕੱਠ ਹੋਇਆਗਾ, ਪੂਰੇ ਪੰਜਾਬ ਤੋਂ ਇੰਨੇ ਲੋਕ ਆਏ ਨੇ ਇੱਥੇ ਤੇ ਇੰਨੇ ਸਟੂਡੈਂਟ ਇਕੱਠਾ ਹੈਗੇ ਅੱਡ ਅੱਡ ਕਾਲਜਾਂ ਦੇ ਵੀ ਤੇ ਇੱਧਰ ਪੰਜਾਬ ਯੂਨੀਵਰਸਿਟੀ ਦੇ ਵੀ, ਕਿਵੇਂ ਦੇਖਦੇ ਹੋ ਇਸ ਨੂੰ?
ਬਿਲਕੁਲ, ਪਹਿਲੀ ਗੱਲ ਤਾਂ ਇਹ ਹੈ, ਇਹਦਾ ਮਤਲਬ ਲੋਕਾਂ 'ਚ ਇੱਕ ਚੇਤਨਾ ਦਾ ਪ੍ਰਵਾਹ ਆ ਰਿਹਾ ਨਵੇਂ ਵਿਦਿਆਰਥੀਆਂ ਦੇ ਵਿੱਚ ਵੀ, ਕਿ ਜੇ ਇਸ ਦੇਸ਼ ਦੇ ਵਿੱਚ ਇਕੱਲੀ ਯੂਨੀਵਰਸਿਟੀ ਨਹੀਂ, ਜੇ ਜਮਹੂਰੀਅਤ ਚਲੀ ਗਈ, ਤਾਨਾਸ਼ਾਹੀ ਰੁਚੀਆਂ ਦਾ ਜਿਹੜਾ ਦੌਰ ਚੱਲ ਰਿਹਾ ਹੈ, ਇਹ ਉਹਦੇ ਅਗੇਂਸਟ ਬਾਕੀ ਦੀਆਂ ਸਟਰਗਲ ਜਿਹਦਾ ਇੱਕ ਹਿੱਸੇ ਦੇ ਵਜੋਂ ਮੈਨੂੰ ਲੱਗਦਾ ਕਿ ਹੈਗਾ ਕਿ ਜੇ ਯੂਨੀਵਰਸਿਟੀ ਦੀ ਡੈਮੋਕ੍ਰੈਟਿਕ ਬਾਡੀ ਤੁਸੀਂ ਭੰਗ ਕਰ ਦਿਓਗੇ, ਉਸ ਯੂਨੀਵਰਸਿਟੀ ਦੇ ਵਿੱਚ ਸੈਨੇਟ ਹੈ, ਸਿੰਡੀਕੇਟ ਹੈ, ਉਹ ਤੁਸੀਂ ਨੋਮੀਨੇਟ ਕਰ ਦੋਗੇ ਜਾਂ ਬਿਲਕੁਲ ਸੀਮਿਤ ਕਰ ਦੋਗੇ ਤੇ ਸੈਂਟਰਲਾਈਜ਼ ਕਰ ਲੋਗੇ, ਲੋਕਾਂ ਦੀ ਪਾਰਟੀਸਪੇਸ਼ਨ ਘਟੇਗੀ, ਤਾਂ ਇਹਦਾ ਮਤਲਬ ਇਹ ਖਤਰਾ ਹੈ ਬੇਹੱਦ ਜ਼ਿਆਦਾ ਅੱਗੇ ਜਾ ਕੇ। ਔਰ ਜਿਹੜੇ ਸਟੂਡੈਂਟਾਂ ਨੂੰ ਤੁਸੀਂ ਇਹ ਕਹਿੰਦੇ ਹੋ ਕਿ ਉਹ 18 ਸਾਲ ਦੀ ਉਮਰ 'ਚ ਦੇਸ਼ ਦਾ ਪ੍ਰਾਈਮ ਮਿਨਿਸਟਰ ਚੁਣ ਸਕਦਾ ਹੈ, ਚੀਫ ਮਿਨਿਸਟਰ ਚੁਣ ਸਕਦਾ ਹੈ, ਬਾਕੀ ਹੈ, ਉਹਨੂੰ ਆਪਣੇ ਪ੍ਰਬੰਧ ਦੇ ਵਿੱਚੋਂ ਹਿੱਸੇਦਾਰੀ ਚੋਂ ਬਾਹਰ ਕਰ ਰਹੇ ਹੋ ਤੁਸੀਂ। ਔਰ ਇਹ ਬਹੁਤ ਨੈਗੇਟਿਵ ਐਟੀਟਿਊਡ ਸੀਗਾ, ਜਿਹਦੇ ਕਰਕੇ ਇਹ ਮੂਵਮੈਂਟ ਜਿਹੜੀ ਹੋਈ ਹੈ, ਇਹ ਇੱਕ ਬਹੁਤ ਸਾਰੇ ਲੋਕਾਂ ਨੂੰ ਜਾਗ ਲਾਏਗੀ ਜਿਹੜੇ ਬੜੇ ਲੰਮੇ ਸਮੇਂ ਤੋਂ, ਜਿਵੇਂ ਪੰਜਾਬ ਦੀਆਂ ਤੱਕ ਦੇਖੋ 83 ਤੋਂ, ਜਦੋਂ ਤੋਂ ਖਾੜਕੂਵਾਦ ਦਾ ਨਾਂ ਲੈ ਕੇ ਅੱਜ ਤੱਕ ਵਿਦਿਆਰਥੀ ਯੂਨੀਅਨ ਦੀਆਂ ਚੋਣਾਂ ਹੀ ਨਹੀਂ ਹੋ ਰਹੀਆਂ, ਵਿਦਿਆਰਥੀਆਂ ਦਾ ਉਹ ਹੱਕ ਟੋਟਲੀ ਮਾਰਿਆ ਜਾ ਰਿਹਾ। ਸ਼ਾਇਦ ਇਹਦੇ ਚੋਂ ਹੋਰ ਗੱਲਾਂ ਵੀ ਨਿਕਲਣਗੀਆਂ ਔਰ ਇਹ ਬੇਹੱਦ ਇੱਕ ਉਸਾਰੂ ਚੀਜ਼ ਹੈ। ਔਰ ਗਵਰਨਮੈਂਟ ਨੂੰ ਪਿੱਛੇ ਹਟਣਾ ਪਿਆ, ਉਹ ਨੋਟੀਫਿਕੇਸ਼ਨ ਵਾਪਸ ਲੈਣਾ ਪਿਆ, ਹੁਣ ਡੇਟ ਵੀ ਅਨਾਉਂਸ ਕਰਨੀ ਹੋ ਪਏਗੀ ਕੋਈ ਨਾ ਕੋਈ ਜਿਹੜੀ ਵੀ ਹੋਏਗੀ। ਪਰ ਇਹਦੇ ਨਾਲ ਦੀ ਨਾਲ ਇੱਕ ਗੱਲ ਜ਼ਰੂਰ ਹੈ, ਜਿਹੜਾ ਡੈਮੋਕ੍ਰੇਸੀ ਦਾ ਹਾਲ ਹੈ, ਵੋਟ ਤੰਤਰ ਦਾ ਹਾਲ ਹੈ, ਜਿਹੋ ਜਿਹੀਆਂ ਅਸੈਂਬਲੀ ਪਾਰਲੀਮੈਂਟ ਦੀਆਂ ਵੋਟਾਂ, ਸੈਨੇਟ ਦੇ ਵਿੱਚ ਵੀ ਚਾਹੇ ਕਿਸੇ ਦੀਆਂ ਵੀ ਵੋਟਾਂ ਹੁੰਦੀਆਂ ਨੇ, ਉਹਨੂੰ ਉਹਦੇ 'ਚ ਵੋਟ ਤੰਤਰ 'ਚ ਸੁਧਾਰ ਜ਼ਰੂਰੀ ਹੈ ਕਿ ਕੁਆਲਿਟੀ ਵਾਲੇ ਬੈਟਰ ਬੰਦੇ ਕਿਵੇਂ ਆਉਣ। ਜੇ ਉਹ ਜੁਗਾੜੀ ਤੇ ਪੈਸਾ ਤੇ ਸਾਰਾ ਕੁਝ ਉਹੀ ਚੱਲਦਾ, ਤਾਂ ਜਿਹੜੀਆਂ ਵਿੱਦਿਅਕ ਚੋਣਾਂ ਹੋਣਗੀਆਂ ਇਹ ਸੈਨੇਟ ਦੀਆਂ ਜਾਂ ਹੋਰ, ਇਹ ਸਭ ਦੀ ਜ਼ਿੰਮੇਵਾਰੀ ਹੈ। ਓਨਾ ਕੁ ਬਦਲਾਅ ਤਾਂ ਆਪਣੇ ਪਾਸਿਓਂ ਵੀ ਕਰਨਾ ਪਏਗਾ ਜਿਹੜਾ ਬਦਲਾਅ ਦੂਜੇ ਪਾਸਿਓਂ ਇੱਕ ਰੋਕ ਰਿਹਾ ਕਿ ਡੈਮੋਕ੍ਰੇਸੀ ਜਿੰਦਾ ਰਹੇ, ਪਰ ਡੈਮੋਕ੍ਰੇਸੀ ਦੀ ਰੂਹ ਵੀ ਜਿੰਦਾ ਰਹੇ।
ਇਹ ਜਿਹੜੀ ਮਤਲਬ ਜੇ ਆਪਾਂ ਗੱਲ ਕਰੀਏ ਕਿ ਇਹ ਇਸ ਯੂਨੀਵਰਸਿਟੀ ਦਾ ਜਿਹੜਾ ਇਤਿਹਾਸ ਹੈ, ਉਹ ਤੋਂ ਇਹ ਜਾਪਦਾ ਹੈਗਾ ਕਿ 47 ਤੋਂ ਪਹਿਲਾਂ ਇਹਦੇ ਕੋਲ ਸਾਰੇ ਡੈਮੋਕ੍ਰੈਟਿਕ ਰਾਈਟ ਸੀਗੇ ਇੱਕ ਇੰਸਟੀਟਿਊਸ਼ਨ ਨੂੰ ਚਲਾਉਣ ਦੇ। ਜਿਹੜੀ ਸਭ ਤੋਂ ਵੱਡੇ ਦਾਅਵਾ ਕਰਦੇ ਨੇ ਕਿ ਅਸੀਂ ਦੁਨੀਆ ਦੇ ਸਭ ਤੋਂ ਵੱਡੇ ਡੈਮੋਕ੍ਰੈਟਿਕ ਮੁਲਕ ਹਾਂ, ਉਹ ਆ ਕੇ ਜਿਹੜੇ ਮਾੜੇ ਮੋਟੇ ਰਾਈਟਸ ਲੋਕਾਂ ਨੇ ਅੰਗਰੇਜ਼ਾਂ ਵੇਲੇ ਦੇ ਹੀ ਮਿਲੇ ਹੋਏ ਸੀ, ਉਹਨਾਂ ਨੂੰ ਖਤਮ ਕਰ ਰਹੇ ਨੇ। ਇਸ ਸਾਰੇ ਨੂੰ ਕਿਵੇਂ ਦੇਖਦੇ ਹੋ? ਕਿ ਇਹ ਸੈਂਟਰਲਾਈਜੇਸ਼ਨ ਦਾ ਕੋਈ ਉਹਨਾਂ ਦੀ ਪ੍ਰਸ਼ਸਤ ਨਹੀਂ ਹੈ ਜਿਹਦੇ 'ਚ ਉਹ ਇਸ ਕਿਸਮ ਦੇ ਅਦਾਰੇ ਜਿਹੜੇ ਕਿ ਸੂਬਿਆਂ ਨੇ, ਲੋਕਾਂ ਨੇ ਆਪਣੇ ਆਪ ਉਸਾਰੇ ਹੋਏ, ਉਹਨਾਂ ਤੇ ਕੋਈ ਕਬਜ਼ਾ ਕਰਨ ਦੀ ਸਾਜ਼ਿਸ਼ ਵਾਂਗ ਤਾਂ ਨਹੀਂ ਹੈ?
ਨਹੀਂ, ਬਿਲਕੁਲ, ਉਹ ਤਾਂ ਇੱਕ ਡਿਜ਼ਾਈਨ ਟੋਟਲ ਹੈ ਸੈਂਟਰਲਾਈਜੇਸ਼ਨ ਦਾ। ਇਲੈਕਟ੍ਰਿਸਿਟੀ ਬਿੱਲ ਆ ਰਿਹਾ ਹੁਣ, ਅਮੈਂਡਮੈਂਟ ਬਿੱਲ 25, ਪਹਿਲਾਂ 1948 ਦੇ 2003 ਆਇਆ, ਉਹ ਇੱਕ ਅਗਲਾ ਟੱਚ ਸਟੈਪ ਸੀ, ਹੁਣ 2025 ਟੋਟਲੀ ਸੈਂਟਰਲਾਈਜੇਸ਼ਨ ਹੈ। ਇਸੇ ਤਰ੍ਹਾਂ ਐਨਵਾਇਰਮੈਂਟ ਦਾ ਬਿੱਲ ਆ ਰਿਹਾ, ਜਿਹਦੀ ਤਾਂ 60 ਦਿਨ ਚ ਮੰਗੀਆਂ ਨੇ, ਉਹ ਟੋਟਲੀ ਜਿਹੜੇ ਸਟੇਟਾਂ ਦੇ ਪੋਲੂਸ਼ਨ ਕੰਟਰੋਲ ਬੋਰਡ ਵਗੈਰਾ ਸੀ, ਉਹਨਾਂ ਦੀਆਂ ਨਿਯੁਕਤੀਆਂ, ਉਹਨਾਂ ਦੀਆਂ ਹਟਾਉਣ ਦੀਆਂ, ਉਹ ਸਾਰਾ ਕੁਝ ਉਧਰ ਸੈਂਟਰਲਾਈਜੇਸ਼ਨ ਆ ਰਿਹਾ। ਔਰ ਇਸੇ ਢੰਗ ਦੇ ਨਾਲ ਐਜੂਕੇਸ਼ਨ ਪਾਲਿਸੀ ਜਿਹੜੀ ਨਵੀਂ ਆਈ ਹੈ, ਜਿਹਦੇ 'ਚ ਸਟੇਟਾਂ ਦਾ ਸਟੇਕ ਸੀਗਾ, ਉਹ ਸੈਂਟਰਲਾਈਜੇਸ਼ਨ ਵੱਲ ਵੱਧ ਰਿਹਾ। ਹੁਣ ਜਿਹੜੀਆਂ ਇਹ ਚੀਜ਼ਾਂ ਵਾਪਰ ਵੀ ਰਹੀਆਂ ਨੇ ਜਿਸ ਲੈਵਲ ਦੇ ਉੱਤੇ, ਇਹ ਉਹਦਾ ਹਿੱਸਾ ਨੇ। ਪੰਜਾਬ ਯੂਨੀਵਰਸਿਟੀ ਦੀ ਸੈਨੇਟ ਭੰਗ ਕਰਨਾ ਜਾਂ ਉਹਨੂੰ ਇਹ ਨਾ ਦੇਣਾ, ਇਹ ਵੱਡੇ ਸੈਂਟਰਲਾਈਜੇਸ਼ਨ ਦੇ ਡਿਜ਼ਾਈਨ। GST ਆਈ, ਸੈਂਟਰਲਾਈਜੇਸ਼ਨ ਹੋ ਗਿਆ, ਸੂਬਿਆਂ ਦੇ ਹੱਕ ਟੈਕਸ ਲਾਉਣ ਤੇ ਹਟਾਉਣ ਦਾ ਵੀ ਖਤਮ ਹੋ ਗਿਆ। ਤੁਸੀਂ NIA ਤੇ UAPA amend ਕੀਤੇ, ਸਾਰਾ ਸਾਈਬਰ ਕ੍ਰਾਈਮ ਦਾ ਤੁਸੀਂ ਹੁਣ NIA ਵਾਲੇ ਆ ਕੇ, ਮਤਲਬ ਇੱਕੋ ਥਾਣਾ ਦਿੱਲੀ ਦੇ ਵਿੱਚ, ਸਾਰੇ ਦੁਨੀਆ ਦੇ ਦੇਸ਼ ਦੇ ਵਿੱਚ ਜਾ ਕੇ ਜਿੱਥੋਂ ਮਰਜ਼ੀ ਫੜ ਸਕਦੇ ਹੋ, ਜਿਹਨੂੰ ਮਰਜ਼ੀ, 5-5 ਸਾਲ ਦੀਆਂ ਜ਼ਮਾਨਤਾਂ ਨਹੀਂ ਹੁੰਦੀਆਂ। ਉਮਰ ਖਾਲਦ ਤੋਂ ਲੈ ਕੇ ਸਾਰੇ ਲੋਕ ਬੈਠੇ ਹੋਏ ਨੇ ਤੁਹਾਡੇ ਸਾਹਮਣੇ, ਸਕਾਲਰ ਬੰਦੇ ਨੇ, ਕੋਈ ਇਸ ਲੈਵਲ ਦੀ ਗੱਲ ਨਹੀਂ ਸੀ। ਇਸ ਕਰਕੇ ਸੈਂਟਰਲਾਈਜੇਸ਼ਨ ਦਾ ਹੀ ਪੜਾਅ ਹੈ। ਲੋਕਾਂ ਨੂੰ decentralisation of power, federal structure ਦੇ ਵਾਸਤੇ ਤੇ ਇੰਪਾਵਰਮੈਂਟ ਆਫ ਪੀਪਲ ਦੇ ਵਾਸਤੇ ਇੱਕ ਕਲੈਕਟਿਵ ਲੜਾਈ ਵੀ ਲੜਨ ਦੀ ਲੋੜ ਪਏਗੀ। ਪਰ ਇਹੋ ਜਿਹੀਆਂ ਲੜਾਈਆਂ ਜਦੋਂ ਇਕੱਠੀਆਂ ਹੋ ਜਾਣਗੀਆਂ ਜਾ ਕੇ, ਭਾਵੇਂ ਉਹ ਕਿਸਾਨ ਅੰਦੋਲਨ ਦੀ ਲੜਾਈ ਹੋਵੇ, ਵਿਦਿਆਰਥੀਆਂ ਦੀ ਹੋਵੇ, ਮੁਲਾਜ਼ਮਾਂ ਦੀ ਹੋਵੇ, ਕਿਰਤੀਆਂ ਦੀ ਹੋਵੇ, ਫਿਰ ਉਹ ਸ਼ਾਇਦ ਇੱਕ ਗੁਲਦਸਤੇ ਵਰਗਾ ਰੂਪ ਲੈ ਲੈਂਦੀਆਂ ਨੇ ਤੇ ਸ਼ਾਇਦ ਉਹ ਇੱਕ ਵੱਡੀ ਫਿਰ ਸੈਂਟਰਲਾਈਜੇਸ਼ਨ ਨੂੰ ਰੋਕਣ ਦੇ ਕਾਬਲ ਵੀ ਹੋ ਜਾਣਗੇ।
ਨੇ ਅੱਜ ਸਵੇਰੇ ਸਾਨੂੰ ਪੱਤਰਕਾਰਾਂ ਨੂੰ 5 ਵਜੇ ਪੰਜਾਬ ਯੂਨੀਵਰਸਿਟੀ ਨੇ ਪ੍ਰੈਸ ਨੋਟ ਵੀ ਭੇਜਿਆ ਗਾ, ਉਹਦੇ 'ਚ ਲਿਖਿਆ ਹੋਇਆ ਕਿ ਅਸੀਂ ਸਿਰਫ ਚਾਂਸਲਰ ਤੋਂ ਸਾਈਨ ਕਰਾਣੇ ਰਹਿ ਗਏ ਹੈਗੇ ਆ, ਅਸੀਂ ਡੇਟ ਵੀ ਦੇ ਦਾਂਗੇ ਕਿ ਸੈਨੇਟ ਦੇ ਚੋਣ ਕਦੋਂ ਹੋਣ ਜਾ ਰਹੇ ਨੇ। ਤਾਂ ਇੱਕ ਹਿਸਾਬ ਨਾਲ ਮੋਰਚੇ ਦੀ ਜਿੱਤ ਹੋ ਚੁੱਕੀ ਹੈ ਤੇ ਇਹ ਅੱਜ ਜਿਹੜਾ ਵਿਕਟਰੀ ਤੁਸੀਂ ਕਹਿ ਸਕਦੇ ਹੋ ਕਿ ਅੱਜ ਤਾਂ ਜਿਹੜੇ ਜਿੱਤ ਦੇ ਨਿਸ਼ਾਨ ਹੈਗੇ ਆ, ਉਹ ਝੰਡੇ ਤੇ ਡੰਡੇ ਗੱਡਣ ਵਾਸਤੇ ਪੰਜਾਬੀ ਪੰਜਾਬ ਯੂਨੀਵਰਸਿਟੀ 'ਚ ਪਹੁੰਚੇ ਹੈ ਤੇ ਇਹ ਦਿਖਾਉਣ ਵਾਸਤੇ ਪਹੁੰਚੇ ਹੈਗੇ ਆ ਕਿ ਪੰਜਾਬ ਯੂਨੀਵਰਸਿਟੀ ਨਾਲ ਜੇ ਛੇੜਖਾਨੀ ਕੀਤੀ ਜਾਊਗੀ, ਉਹਦੇ ਸਟੇਟਸ ਨਾਲ ਉਹਦੀ ਸੈਂਟਰਲਾਈਜੇਸ਼ਨ ਦੀ ਜੇ ਗੱਲ ਆਊਗੀ, ਤਾਂ ਫਿਰ ਪੰਜਾਬੀ ਡਟ ਕੇ ਮੈਦਾਨ 'ਚ ਲੜਨਗੇ।